ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਦੋ ਗੱਭਣ ਆ ਬਈ ਤੇ ਦੋ ਹੀਪਰ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਬਾਈ, ਚੜ੍ਹਦੀ ਕਲਾ ਜੀ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਤਪਾ।
ਨੇੜੇ ਪਿੰਡ ਬਾਈ?
ਡਾਕਟਰ ਆਪਣੇ ਤਪਾ ਤੇ ਭਦੌੜ ਸ਼ਹਿਰ ਆ ਗਈ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ।
ਠੀਕ ਆ। ਚਾਰ ਬੱਚੇ ਨੇ ਧਰਮਿੰਦਰ?
ਹਾਂ ਬਾਈ, ਚਾਰ ਵੱਛੀਆਂ ਨੇ ਅੱਜ ਦੀ ਵੀਡੀਓ 'ਚ ਆਪਣੇ ਕੋਲੇ।
ਦੋ ਗੱਭਣ ਤੇ ਦੋ ਹੀਪਰ ਆ ਨਾ।
ਦੋ ਗੱਭਣਾਂ ਨੇ ਜੀ, ਚੈੱਕ ਪਾਸ, ਦੋ ਹੀ ਫਰਾਈਆਂ ਬਾਈ।
ਠੀਕ ਆ ਬਾਈ, ਕੀ ਆਫਰ ਰਹੂ ਅੱਜ ਫਿਰ?
ਆਫਰ ਬਾਈ, ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਲਊਗਾ, ਸੌ ਦੋ ਸੌ ਕਿਲੋਮੀਟਰ ਤੱਕ ਦੀ ਡਿਲੀਵਰੀ ਆਪਾਂ ਫ੍ਰੀ ਕਰ ਦਿਆਂਗੇ ਜੀ।
ਠੀਕ ਆ ਬਾਈ, ਸੌ ਤੋਂ ਦੋ ਸੌ ਕਿਲੋਮੀਟਰ ਤੱਕ ਦਾ ਜਿਹੜਾ ਬਾਈ ਕਿਰਾਇਆ ਹੈਗਾ ਉਹ ਫ੍ਰੀ ਹੋ ਜਾਣਾ।
ਹਾਂਜੀ ਹਾਂਜੀ, ਉਹ ਫ੍ਰੀ ਕਰ ਦਿਆਂਗੇ
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੇ ਟਾਈਮ ਦੀ ਗੱਭਣ ਹੈ?
ਬਾਈ। ਸਾਢੇ ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਜਿਹੜਾ ਕੋਈ ਬੰਦਾ ਲਊਗਾ ਤਸੱਲੀ ਕਰਾ ਕੇ ਲੈ ਜੇ। ਝੋਲੀ ਝੋਲੀ ਦੇਖੋ ਵੱਛੀ ਦਾ,
ਝੋਲੀ ਕਮਾਲ ਹਨਾ, ਕਿਆ ਬਾਤ, ਅਡਰ ਪੱਟਣਾ ਸ਼ੁਰੂ ਕਰ ਲਿਆ ਹਨਾ।
ਜਪੀਟਰ ਦੇ ਸੀਮਨ ਤੋਂ ਗੱਭਣਾ, ਸਟਰਾ ਸਾਰੀ ਡਿਟੇਲ ਆਪਣੇ ਕੋਲੇ ਹੈਗੀ ਕਿ ਥਾਂ ਥੋਂ ਦੇਖ ਚਾਰ ਜਾਂ ਨਿਖੜਵੇਂ ਪਿੱਠ ਪੁੜੇ ਦੀ ਚੜਾਈ ਚੜੂਈ, ਵੱਛੀ ਦਾ ਖੜਨ ਦਾ ਸਟਰਕਚਰ, ਵੱਛੀ ਦੀ ਕੁਆਲਿਟੀ ਦੇਖ।
ਹੂੰ ਸਹੀ ਗੱਲ ਆ ਬਾਈ,
ਰੀਜਨਲ ਦੋ ਦੰਦ ਆ ਬਾਈ।
ਓਰੀਜਨਲ ਦੋ ਦੰਦ ਹੈ, ਫੇਸ ਬੜਾ ਚੰਗਾ, ਫੇਸ ਬਿਊਟੀ ਕਮਾਲ ਦੀ ਆ।
ਹਾਂ, ਵੱਛੀ ਦੀ ਕੁਆਲਿਟੀ, ਫੇਸ ਬਿਊਟੀ ਦੇਖਿਓ ਤੁਸੀਂ,
ਤੋਰਾ ਤਾਰਾ ਦੇਖੋ ਵੱਛੀ ਦਾ ਕਮਾਲ ਆ, ਪ੍ਰਿੰਟ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਗੱਭਣ ਆ, ਚੈੱਕ ਪਾਸ ਆ।
ਰੰਗ ਪ੍ਰਿੰਟ ਪੂਰਾ ਫੁੱਲ ਚੰਗਾ ਬਾਈ।
ਮਾਂ ਦਾ ਦੁੱਧ ਬਾਈ
ਮਾਂ ਦਾ ਦੁੱਧ ਡਾਕਟਰ ਤੀਹ ਕਿਲੋ ਦਿੱਤਾ ਬਾਈ।
ਤੀਹ ਕਿਲੋ ਦਿੱਤਾ ਵਾ।
ਹਾਂਜੀ, ਨਾਰਮਲ ਜੀ ਗੱਲ ਕਰੀਏ ਆਪਾਂ ਡਾਕਟਰ, ਚੌਵੀ ਪੱਚੀ ਕਿਲੋ ਪਲੂਣ ਵੱਛੀ ਦੁੱਧ ਪਾ ਦੂਗੀ ਚੰਗੀ ਸੇਵਾ ਵਾਲੇ ਥਾਂ। ਬਾਕੀ ਤੇ ਥੱਲੇ ਥਾਂ ਥਾਣ ਝੋਲੀ ਦੀ ਸਫਾਈ ਵਾਲੀ ਹੈਗੀ ਵੱਛੀ ਦੇ, ਵੱਛੀ ਦੇ ਕਰੈਕਟਰ ਕਰੂਕਟਰ ਪੂਰੇ ਫੁੱਲ ਚੰਗੇ ਆ।
ਹੂੰ ਆਰਡਰ ਦੀ ਜਿਹੜੀ ਕੁਆਲਿਟੀ ਆ ਕਮਾਲ, ਬਾਹਲੀ ਸਫਾਈ ਆ ਬਾਈ ਹਨਾ। ਬਾਕੀ ਹੁਣੇ ਤੋਂ ਯਾਰ ਆਰਡਰ ਜਿਹੜਾ ਇਹਨੇ ਪੱਟਣਾ ਸ਼ੁਰੂ ਕਰ ਲਿਆ, ਦਿਨਾਂ ਤੇ ਜਾ ਕੇ ਆਰਡਰ ਦੀ ਕੁਆਲਿਟੀ ਦੇਖੋ ਬਾਈ, ਕਮਾਲ ਦੀ ਤਿਆਰ ਕਰਨੀ।
ਹਾਂ, ਵੱਛੀ ਦਾ ਰੰਗ ਰੂਪ ਤੋਰਾ ਤੂਰਾ ਬਹੁਤ ਜ਼ਿਆਦਾ ਸਾਫ਼ ਆ ਵੱਛੀ।
ਸਹੀ ਗੱਲ ਆ ਬਾਈ। ਕਿਹੜੇ ਸੀਮਨ ਦੀ ਆ ਭਰਾ ਇਹ?
ਇਹ ਡਾਕਟਰ ਅਰਮਾਡਾ ਬੋਲ ਦੀ ਵੱਛੀ ਹੈਗੀ, ਜਪੀਟਰ ਤੋਂ ਇਹ ਗੱਭਣ ਹੈ ਜੀ। ਸਟਰਾ ਸਾਰੀ ਡਿਟੇਲ ਆਪਣੇ ਕੋਲੇ ਦਿੱਤੀ ਵੀ ਹੈ ਜੀ।
ਜਪੀਟਰ ਦਾ। ਓਕੇ ਬਾਈ, ਠੀਕ ਆ।
ਹਾਂਜੀ
ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ, ਝੋਲੀ ਚੰਗੀ ਆ, ਥਣ ਕੱਲਾ ਕੱਲਾ, ਚਾਰੇ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ ਬਾਈ।
ਹਾਂਜੀ ਹਾਂਜੀ,
ਤੇ ਦੰਦਾਂ 'ਚ ਵੈੜਾ ਹਨਾ ਵੀਰੇ, ਦੋ ਦੰਦ ਆ ਰੀਜਨਲ ਬਾਈ।
ਦੋ ਦੰਦ ਦਾ ਡਾਕਟਰ ਰੀਜਨਲ, ਦੰਦ ਵੀ ਆਪਾਂ ਦਿਖਾ ਦਿੰਦੇ ਆ ਪੱਟ ਕੇ।
ਝੋਲੀ ਝੋਲੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗੱਲ ਆ। ਦੰਦ ਜਿਹੜੇ ਦਿਖਾ ਨੇ, ਦੋ ਦੰਦ ਰੀਜਨਲ, ਕਿਆ ਬਾਤ ਆ ਬਾਈ।
ਰੀਜਨਲ ਦੋ ਦੰਦ ਦਾ।
ਤੇ ਮੁੱਲ ਵਾੜੀ ਕੀ ਰਹਿਣਾ ਦਾ?
ਮੁੱਲ ਡਾਕਟਰ ਇਹਦਾ ਪੰਜਾਹ ਹਜ਼ਾਰ ਰੁਪਇਆ ਜੀ, ਮਾਨਤਾਨ ਜ਼ਰੂਰ ਹੋ ਜੂਗਾ ਜੀ।
ਮਾਨਤਾਨ ਹੋ ਜੂ। ਠੀਕ ਆ, ਪੰਜਾਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਵੀਰੇ ਦੋ ਨੰਬਰ
ਰੀਜਨਲ ਦੋ ਦੰਦ ਦਾ ਡਾਕਟਰ, ਚਾਲੀ ਇੱਕ ਸੋਲਾਂ ਦੀ ਵੱਛੀ ਹੈਗੀ।
ਓਰੀ ਓਰੀਜਨਲ ਦੋ ਦੰਦ ਬਈ, ਦੰਦ ਜਿਹੜੇ ਦਿਖਾ ਨੇ ਕੋਈ ਚੱਕਰ ਨਹੀਂ, ਥੋੜਾ ਧੱਕਾ ਜ਼ਰੂਰ ਕਰਦੇ, ਸਮੀ ਭਲੀ ਰਾਜੀ ਫੁੱਲ ਆ ਨਾ। ਲੈ ਦੰਦ ਚੈੱਕ ਕਰ ਲੈ,
ਦੋ ਦੰਦ ਆ ਜੀ।
ਕਿਆ ਬਾਤ ਆ, ਓਕੇ ਆ। ਹੂੰ ਠੀਕ ਹੂੰ
ਫੇਸ ਕੁਆਲਿਟੀ ਚਾਲੀ ਇੱਕ ਸੋਲਾਂ ਦੀ ਖੁਦ ਆ ਗਈ ਡਾਕਟਰ, ਫੁੱਲ ਕੁਆਲਿਟੀ ਆ।
ਠੀਕ ਆ। ਹੂੰ
ਬਰੂਡ ਦਾ ਨਾਨ ਸੈਕਸਡ ਸੀਮਨ ਲੱਗਿਆ ਇਹਦੇ।
ਓਕੇ, ਠੀਕ ਆ ਬਾਈ।
ਹਾਂਜੀ
ਬਰੂਟ ਸੀਮਨ ਤੋਂ ਕਰਮ ਵਾਲੀ ਗੱਭਣ, ਤੋਰਾ ਤੇ ਕੱਦ ਵੱਡ ਫੁੱਲ।
ਹਾਂ, ਲੱਗਿਆ ਨਾਨ ਸੈਕਸਡ ਆ ਬਾਈ, ਕੁਆਲਿਟੀ ਫੁੱਲ ਆ।
ਸਹੀ ਗੱਲ ਆ। ਖੁਦ ਕਿਹੜੇ ਦੀ ਆ ਭਰਾ?
ਚਾਲੀ ਇੱਕ ਸੋਲਾਂ ਦੀ ਡਾਕਟਰ ਇਹ।
ਚਾਲੀ ਇੱਕ ਸੌ ਸੋਲਾਂ ਦੀ ਆ ਬਾਈ।
ਹਾਂਜੀ, ਕੱਦ ਕਾਠ, ਵਜਨ, ਬਾਡੀ weight ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ
ਜਿਹੜਾ ਕੋਈ ਬੰਦਾ ਲਊ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਫੁੱਲ।
ਹੂੰ
ਥਣ ਝੋਲੀ ਦੇ ਥੱਲੇ ਸਾਫ ਆ ਗਈ, ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵਾਂ ਗਿਆ।
ਲੈ ਆਰਡਰ ਕਮਾਲ ਦਾ, ਝੋਲੀ ਦੇਖੋ ਲੈ, ਕੱਲਾ ਕੱਲਾ ਥਣ, ਫਲੀਆਂ ਵਰਗੇ ਥਣ, ਤੇ ਆਰਡਰ ਜਿਹੜਾ ਇਹਨੇ ਪੱਟਣਾ ਸ਼ੁਰੂ ਕਰ ਲਿਆ।
ਕੱਦ ਕਾਠ ਕੁਆਲਿਟੀ ਤੇ ਪੂਰੀ ਫੁੱਲ ਆ ਗਈ ਡਾਕਟਰ।
ਹੂੰ ਸਹੀ ਗੱਲ ਆ ਬਾਈ।
ਤੇ ਜੇ ਕੋਈ ਮੰਨ ਕੇ ਚੱਲੇ ਵੀ ਇਹ ਜੋੜੀ ਲਊਗਾ ਤਾਂ ਨੱਬੇ ਹਜ਼ਾਰ ਦੀ ਜੋੜੀ ਦੇ ਦਾਂਗੇ ਆਪਾਂ ਇਹ।
ਹਾਂਜੀ, ਮੁੱਲ ਇਹਦਾ ਵੀ ਊਂ ਪੰਜਾਹ ਹੀ ਆ ਨਾ।
ਮੁੱਲ ਤਾਂ ਡਾਕਟਰ ਇਹਦਾ ਸੰਤਾਲੀ ਕਰਾ ਲਓ ਚਾਹੇ ਪੰਜਾਹ ਕਰਾ ਲਓ, ਤੇ ਆਪਾਂ ਫਾਈਨਲ ਜਿਹੜੀ ਵੱਛੀ ਹੈ ਛਿਆਲੀ ਹਜ਼ਾਰ ਰੁਪਏ ਦੀ ਕੱਲੀ ਦੇਵਾਂਗੇ ਜੀ।
ਹੂੰ ਠੀਕ ਆ ਬਾਈ।
ਕੱਦ ਬੈੱਡ ਫੁੱਲ ਆ, ਕੁਆਲਿਟੀ ਫੁੱਲ ਆ, ਜੋੜੀ ਲਊਗਾ ਤਾਂ ਨੱਬੇ ਹਜ਼ਾਰ ਰੁਪਏ ਦੇ ਦਾਂਗੇ ਬਾਈ ਆਪਾਂ।
ਹੂੰ ਕੱਲੀ ਲਾਉਂਗੇ ਛਿਆਲੀ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ, ਜੋੜੀ ਲਾਉਂਗੇ ਤਾਂ ਮੰਨ ਕੇ ਚਲੋ ਨੱਬੇ ਹਜ਼ਾਰ ਦੀ ਜੋੜੀ ਆ ਦੇ ਦਿਆਂਗੇ ਬਾਈ।
ਹਾਂਜੀ,
ਗੱਬਣ ਨੇ, ਚੈੱਕ ਪਾਸ ਨੇ, ਦੰਦਾਂ 'ਚ ਵਹਿੜਾਂ ਨੇ ਬਾਈ, ਕੱਦ ਵੱਡ ਚੰਗੇ, ਰੰਗ ਰੂਪ ਚੰਗੇ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਜੀ?
ਅੱਗੇ ਹੈਗੀ ਬਾਈ ਜਰਸੀ, ਚੌਦਾਂ ਕੁ ਮਹੀਨਿਆਂ ਦੀ ਵੱਛੀ ਹੈਗੀ।
ਚੌਦਾਂ ਮਹੀਨਿਆਂ ਦੀ ਆ।
ਹਾਂਜੀ,
ਠੀਕ ਆ ਭਰਾ, ਕਿਹੜੇ ਸੀਮਨ ਦੀ ਆ ਭਰਾ?
ਇਹ ਪੰਜਾਹ ਜ਼ੀਰੋ ਬਾਹਠ ਦੀ ਡਾਕਟਰ, ਬਲੈਕ ਕਲਰ ਚ ਆ ਗਈ ਜਰਸੀ।
ਓਕੇ, ਠੀਕ ਆ। ਬਲੈਕ ਕਲਰ ਜਰਸੀ, ਜਰਸੀ ਦੀ ਕੁਆਲਿਟੀ ਚੈੱਕ ਕਰੋ, ਫੇਸ ਬੜਾ ਚੰਗਾ ਬਈ, ਬੋਦੀ ਵਾਦੀ ਚੰਗੀ ਆ।
ਜਰਸੀ ਦਾ ਫੇਸ ਦੇਖਿਓ ਇਹਦੇ ਡਾਕਟਰ, ਛੇਵਾਂ ਸੱਤਵਾਂ ਦਿਨ IT ਗੱਭਰੇ ਨੂੰ,
ਹੂੰ ਫੇਸ ਬੜਾ ਪਿਆਰਾ ਹਨਾ।
ਤੇ ਥੱਲੇ ਥਣ ਝੋਲੀ ਦੀ ਸਾਫ, ਕੱਦ ਕਾਠ ਬਾਡੀ weight ਪੂਰਾ ਫੁੱਲ ਆਗਾ, ਤੇ ਛੇਵਾਂ ਦਿਨ ਟੀਕਾ ਭਰੇ ਨੂੰ ਹੈਗਾ।
ਹੂੰ ਛੇਵਾਂ ਦਿਨ ਅੱਜ।
ਹਾਂਜੀ,
ਠੀਕ ਆ ਬਾਈ। ਕੀ ਮੁੱਲ ਵਾੜੀ ਇਹਦਾ ਭਰਾ?
ਇਹਦੀ ਡਿਮਾਂਡ ਡਾਕਟਰ ਵੀਹ ਹਜ਼ਾਰ ਰੁਪਏ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਬਈ, ਪੂਰੀ ਵਿੱਥ ਤੇ ਥਣ, ਕਿਆ ਬਾਤ ਆ।
ਬਹੁਤ ਸੋਹਣੀ ਹੈਗੀ ਡਾਕਟਰ ਜਰਸੀ, ਕੁਆਲਿਟੀ ਪੂਰੀ ਚੰਗੀ ਹੈਗੀ ਜਰਸੀ ਦੀ।
ਬਾਲ ਬੁਲ ਬਹੁਤ ਨੇ। ਹੂੰ ਕੁਆਲਿਟੀ ਚੰਗੀ ਹੈ, ਸਹੀ ਆ ਬਾਈ। ਅੱਗੇ ਵੀਰੇ ਲਾਸਟ ਨਗੀਨਾ, ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ ਹੋਊਗੀ ਗਿਆਰਾਂ ਕੁ ਮਹੀਨੇ ਏਜ ਵੱਛੀ ਦੀ, ਕੁਆਲਿਟੀ ਫੇਸ ਦੇਖਿਓ, ਕੱਦ ਕਾਠ ਵਜਨ ਵਜਨ ਪੂਰਾ ਫੁੱਲ ਚੰਗਾ ਜਰਸੀ ਦਾ।
ਗਿਆਰਾਂ ਮਹੀਨੇ, ਕਿਆ ਬਾਤ ਆ, ਸਹੀ ਗੱਲ ਆ। ਸਮੀ ਪਲੀ ਰਾਜੀ ਰੂਜੀ ਫੁੱਲ, ਤੋਰਾ ਤਾਰਾ ਚੰਗਾ, ਪੱਧਰ ਪੁੱਧਰ ਫੁੱਲ, ਚਮਕ ਦੇਖੋ ਬੱਚੀ।
ਚਾਲੀ ਇੱਕ ਛਿਆਲੀ ਦੀ ਖੋਦ ਹੈਗੀ ਵੱਛੀ, ਕੁਆਲਿਟੀ ਫੇਸ ਵਜਨ ਵਜਨ ਪੂਰਾ ਚੰਗਾ।
ਹੂੰ ਤੋਰਾ ਤਾਰਾ ਵੀ ਕਮਾਲ ਦਾ ਹਨਾ।
ਤੇ ਡਿਮਾਂਡ ਡਾਕਟਰ ਇਹਦੀ ਵੀ ਵੀਹ ਹਜ਼ਾਰ ਰੁਪਏ ਹੈਗੀ, ਤੇ ਜੇ ਕੋਈ ਜੋੜੀ ਲਊਗਾ ਤਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ ਜੱਸ ਨੂੰ।
ਠੀਕ ਆ, ਠੀਕ ਆ ਬਾਈ। ਅਹ ਮੁੱਲ ਇਹਦਾ ਕਰਾਉਣਾ ਵੀਹ ਕਰਾ ਲਓ, ਜੋੜੀ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਦੇ ਦਾਂਗੇ, ਕੋਈ ਚੱਕਰ ਨਹੀਂ ਬਾਈ।
ਤੇ ਜੇ ਕੋਈ ਡਾਕਟਰ ਚਾਰੇ ਇਕੱਠੀਆਂ ਲਊਗਾ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਦੀ ਆਪਣੀ ਪਹੁੰਚ ਫ੍ਰੀ ਹੈ ਜੀ।
ਹੂੰ ਠੀਕ ਆ।
ਹਾਂਜੀ,
ਜੇ ਕੋਈ ਚਾਰੇ ਭਰਾ ਇਕੱਠੀਆਂ ਲਊਗਾ ਇੱਕ ਲੱਖ ਪੱਚੀ ਹਜ਼ਾਰ ਦੀਆਂ ਦੇ ਦਾਂਗੇ, ਕਿਰਾਇਆ ਜਿਹੜਾ ਦੋ ਸੌ ਕਿਲੋਮੀਟਰ ਦਾ ਬਾਈ ਫ੍ਰੀ ਹੋ ਜਾਣਾ। ਝੋਲੀ ਦੇਖੋ, ਝੋਲੀ ਬੜੀ ਕਮਾਲ ਆ ਹਨਾ।
ਥਾਂ ਡਾਕਟਰ ਚਾਰ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ, ਫੁੱਲ ਗਾਰੰਟੀ ਹੋਊ ਆਪਣੀ।
ਹੂੰ ਕਿਆ ਬਾਤ, ਸਹੀ ਗੱਲ ਆ ਲੈ, ਕਿਆ ਬਾਤ ਆ, ਝੋਲੀ ਕਮਾਲ ਦੀ ਆ।
ਪੈਠ ਪੁੱਟ ਦੀ ਚੜਾਈ ਮੰਨ ਲਓ ਮਹੀਨੇ ਕੁ ਤੱਕ ਟੀਕਾ ਲੈ ਜੂ ਇਹ ਵੀ ਵੱਛੀ।
ਹੂੰ ਪੱਧਰ ਫੁੱਲ ਆ ਹਨਾ, ਰਾਜੀ ਚੌੜੀ ਚੂੜੀ ਫੁੱਲ, ਚਮਕ ਚਮਕ, ਕਲਰ ਬਹੁਤ ਪਿਆਰਾ ਬਾਈ, ਕਲਰ ਦੀ ਮੰਗ ਬਹੁਤ ਜ਼ਿਆਦਾ ਹੈ ਜੀ।
ਪੱਧਰ ਫੁੱਲ, ਚੌੜੀ ਚੂੜੀ ਪੈਠ ਪੁੜੇ ਦੀ ਕੁਆਲਿਟੀ ਦੇਖਦਾ ਤੋਂ ਉੱਪਰ ਤੋਂ ਵੱਛੀ ਕਿੰਨੀ, ਕਲਰ ਬਹੁਤ ਚੰਗਾ ਹੈਗਾ। ਹਾਂਜੀ ਹਾਂਜੀ,
ਤੇ ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਕਿਆ ਬਾਤ ਆ। ਬਿਊਟੀ ਪੱਖ, ਮਿਲਕ ਪੱਖ, ਦੋਨੇ ਪੱਖ ਹੀ ਕਰਮ ਵਾਲੀ ਦੇ ਚੰਗੇ ਆ, ਢਾਂਚੇ ਦੀ ਵੀ ਕਮਾਲ ਆ। ਵੱਛੀ ਆ ਵੀ ਚੰਗੀ ਆ, ਮੁੱਲ ਜਾਇਜ਼ ਆ ਬਾਈ। ਜੋੜੀ ਦਾ ਪੈਂਤੀ ਹਜ਼ਾਰ ਰੁਪਈਆ, ਆਹ ਜੋੜੀ ਦਾ ਨੱਬੇ ਹਜ਼ਾਰ ਰੁਪਈਆ, ਇੱਕ ਪੱਚੀ ਦੀਆਂ ਬਾਈ ਕਹਿੰਦਾ ਸਾਰੀਆਂ ਦੇ ਦਿਆਂਗੇ, ਕਿਰਾਇਆ ਵੀ ਵਿੱਚ ਦੋ ਸੌ ਕਿਲੋਮੀਟਰ ਤੱਕ ਫ੍ਰੀ ਕਰ ਦਿਆਂਗੇ ਬਾਈ।
ਨਗ ਸੀ ਭਰਾ ਕੋਲੇ ਚਾਰ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।